ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆ ਬਾਈ ਜੀ ਨਾਲ ਕੋਲੋਂ। ਦੇਖੋ ਅੱਜ ਵੀ ਇਹਨਾਂ ਕੋਲ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ, ਨਾਲ ਇੱਕ ਨੀਲੀ ਵੀ ਲੈ ਕੇ ਆਂਦੀ ਆ। ਤੇ ਆਓ ਹੋਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਸੰਦੀਪ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਚੜ੍ਹਦੀ ਚੜ੍ਹਦੀ ਕਲਾ ਬਾਬੇ ਨਾਨਕ ਦੀ।
ਮੇਰਾ ਵਧੀਆ ਚੱਲ ਰਿਹਾ ਕੰਮ? ਵੇਖਿਆ ਮਾਲ ਬਾਈ ਜੀ ਦਾ?
ਸਾਰਾ ਵੇਖ ਗਿਆ ਜੀ। ਤੁਸੀਂ ਸੁਣਾਓ, ਕੀ ਹਾਲ ਪਰਿਵਾਰ ਦਾ?
ਮੇਰਾ ਮੇਰਾ ਮੇਰਾ
ਠੀਕ ਠਾਕ ਜੀ? ਅੱਜ ਬਹੁਤੇ ਟਾਈਮ ਨਾਲ ਮਾਰਿਆ ਕਿਹੜਾ ਮੌਕੇ।
ਤੁਹਾਨੂੰ ਪਤਾ ਹੀ ਫਿਰ ਇੱਕ ਦਿਨ ਤੈਨੂੰ ਤੁਹਾਨੂੰ ਮੈਨੂੰ ਕੱਲ ਕੰਮ ਆ ਸੋਮਵਾਰ, ਤਾਂ ਕਿ ਮੈਂ ਕਿਹਾ ਚੱਲ ਨਿਬੇੜ ਕੇ ਮੈਂ ਕਿਹਾ ਜਾਣਾ ਬਾਹਰ ਕਿਤੇ ਤਾਂ।
ਅੱਛਾ ਜੀ। ਅਸੀਂ ਆਖਿਆ ਚਲੋ ਲੇਟ ਆਉਣਾ, ਅਸੀਂ ਮੱਝਾਂ ਲੈਣ ਥੋੜ੍ਹੇ ਜਿਹੇ ਲੇਟ ਗਏ ਤੇ ਅਜੇ ਜੋੜਾ ਤਾਂ ਹੁਣੇ ਹੀ ਆਇਆ ਸਾਡੇ ਕੋਲ ਵੈਸੇ ਅਜੇ, ਤੇ ਕਰਕੇ ਅਸੀਂ ਥੋੜ੍ਹੇ ਜਿਹੇ ਲੇਟ ਲੂਟ ਹੋ ਗਏ।
ਹਾਂਜੀ ਚਲੋ ਕੋਈ ਐਂ ਹੀ ਹੁੰਦਾ ਜੀ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਇੱਦਾਂ ਚੱਲਦਾ ਰਹਿੰਦਾ ਹੈ।
ਅੱਜ ਫਿਰ ਨੀਲੀ ਲਿਆ ਨਹੀਂ ਹੈ,
ਹਾਂਜੀ, ਨੀਲੀ ਲਿਆਂਦੀ ਜੀ।
ਅਰੇ ਦੇਖੇ ਡੇਰੇ ਸ਼ਿੰਗਾਰ ਕੱਢ ਕੇ ਲਿਆਂਦਾ।
ਵੇਖੋ ਨਾਲੇ ਯਾਰ ਕਿ ਬਾਜ ਦਾ ਬੱਚਾ, ਬਾਜ ਦਾ ਬੱਚਾ ਤੁਹਾਨੂੰ ਖਾਣੇ ਨਾਲੇ ਅੱਜ।
ਹਾਂਜੀ ਭਾਜੀ ਪਹਿਲਾਂ ਸੂਈ ਹੈ ਨਾ
ਪਹਿਲਾ ਸੂਆ ਭਾਜੀ, ਚਾਰ ਦੰਦ ਹੀ ਅਜੇ।
ਚਾਰ ਦੰਦ
ਤੇ ਭਾਜੀ ਚਲ ਝੋਟੀ ਫਿਰ ਮਾਲੀ ਨਾਲ ਉਹਨੂੰ ਪੁੱਛੇ ਕਿਹੜੇ ਮਾਲੀ?
ਮਾਲੀ ਦਾ ਪੁੱਛਿਆ ਜੀ, ਇਹ ਕਿਹੜਾ ਡਾਇਮੰਡ ਦੀ ਜਾਂਦੇ ਆ,
ਡਾਇਮੰਡ ਦੀ ਆਂਦਾ ਜੀ।
ਅੱਛਾ ਡਾਇਮੰਡ ਦੀ ਆ।
ਡਾਇਮੰਡ ਦੀ ਆ।
ਹਾਂ ਨਹੀਂ ਬਣਤਰ ਦੱਸੀ ਨੇ ਝੋਟੀ ਦੀ।
ਨਹੀਂ
ਕੁਆਲਿਟੀ ਵੇਖੋ ਬਾਕੀ
ਹਾਂ ਬਹੁਤ ਸੋਹਣਾ।
ਬਰੀਕੀਆਂ ਆ, ਵੇਖੋ ਕਿਹੜੀ ਚੀਜ਼ ਆ, ਵੇਖੋ ਅੱਖਾਂ ਬਿੱਲੀਆਂ, ਪੂਰੀ ਪਿਓਰ ਨੀਲੀ ਦੀ।
ਹਾਂ
ਹਾਂਜੀ, ਤੇ ਬਾਕੀ ਠੰਡੀ ਬੜੀ ਆ, ਬਾਜ਼ਾਰ 'ਚ ਰੱਸਾ ਸੁੱਟ ਕੇ ਥੱਲੇ ਬਹਿ ਜਾਓ।
ਮੂੰਹ ਤੋਂ ਵੀ ਚਾਰ ਦੰਦ
ਚਾਰ ਦਿਨ ਦਾ ਜੀ।
ਚਾਰ ਦੰਦ, ਪਿਓਰ ਚਾਰ ਦੰਦ।
ਚਾਰ ਦੰਦ ਪਿਓਰ,
ਲਓ ਯਾਰ ਸੀਲ ਬਣਾ ਵੇਖੋ ਝੋਟੀ ਦੀ।
ਹਾਂਜੀ ਹਾਂਜੀ, ਠੰਡੀ ਬਹੁਤ ਜ਼ਿਆਦਾ।
ਨਹੀਂ ਨਾ ਸਰ ਤੋਰੋ।
ਚਾਰ ਦੰਦ ਜੀ।
ਬਾਕੀ ਇਦਾਂ ਹੀ ਥੱਲੇ ਬਹਿ ਜਾਓ ਭਾਵੇਂ,
ਇਦਾਂ ਭਾਵੇਂ ਥੱਲੇ ਬਹਿ ਜੇ,
ਹਾਂਜੀ
ਇੱਧਰ ਵੇਖੋ, ਇੱਦਾਂ ਮਾਰੋ ਸਾਪੀ ਪਰਲੇ ਬੰਨੇ ਤੁਸੀਂ ਬਹਿ ਜਾਓ ਭਾਵੇਂ ਥੱਲੇ,
ਏਦਾਂ ਹੀ ਬਹਿ ਜਾਓ।
ਅੱਛਾ ਕੋਈ ਚੱਕਰ ਹੀ ਕੋਈ ਨਹੀਂ।
ਹਾਂ ਜਿਹੜੇ ਬੰਨੇ ਮਰਜ਼ੀ ਬਹੋ ਜੀ।
ਕੋਈ ਚੱਕਰ ਨਹੀਂ, ਕੋਈ
ਉਹ ਇੱਧਰ ਦੀ ਬਹਿ ਜਾਓ।
ਬੱਚਾ ਗਲਤ ਆ ਗਿਆ ਨਾ ਜੀ, ਬੱਚਾ ਗਲਤ।
ਹਾਂਜੀ, ਬੱਚਾ ਕੱਲ ਦੀ ਕੱਲ ਦੀ ਸੂਈ ਹੈ ਜੀ।
ਉਹਦੇ ਟੀਕਾ ਵੀ ਨੀਲੀ ਦਾ ਲਵਾਇਆ, ਪਰ ਡਾਕਟਰ ਨੇ ਥੋੜਾ ਕਰਤਾ।
ਟੀਕਾ ਨੀਲੀ ਦਾ ਲਵਾਇਆ, ਪਰ ਬੱਚਾ ਥੋੜਾ ਜਿਹਾ ਮੋਹਰਾ ਦੇਤਾ, ਕੱਟੀ ਨਹੀਂ, ਟੀਕਾ ਨਹੀਂ ਲੱਗਾ ਨੀਲੀ ਦਾ ਵੈਸੇ ਉਦਾਂ।
ਨਹੀਂ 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 ਠੀਕ ਹੈ, ਨਹੀਂ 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 ਲੱਗਾ ਗਲਤ ਹੋ ਗਿਆ। ਚਲੋ ਕੋਈ ਨਹੀਂ ਤੋਰੋ।
ਬਾਕੀ ਆਪਣਾ ਸਰਕਾਰੀ ਡਾਕਟਰ ਵੀ ਕਰ ਦਿੰਦੇ ਜੀ।
ਚੁਆਈ ਚੂਈ ਕਿਵੇਂ ਨਿਕਲੀ?
ਦਵਾਈ ਬਹੁਤ ਵਧੀਆ ਜਿਆਦਾ ਠੰਡੀ, ਬਾ ਬਾਜ਼ਾਰ ਛੱਡ ਕੇ ਥੱਲੇ ਬਹਿ
ਚੁਆਈ ਬਹੁਤ ਵਧੀਆ ਭਾਜੀ।
ਲਓ ਜੀ ਵੇਖੋ ਕਰਾਂ ਜੀ, ਸ਼ਿੰਗਾਰ ਹੀ ਹੈ ਘਰ ਦਾ, ਪਹਿਲੇ ਲੈ ਗਿਆ ਨਿਆਰੇ ਲਊ।
ਜਾਓ, ਜਾਓ ਥੱਲੇ ਬਣਾ ਕੇ।
ਟੱਪ ਵੀ ਦੋਵੇਂ ਪਾਸੇ ਕਿ ਨਹੀਂ?
ਹਾਂਜੀ, ਡੱਬ ਦੋ ਬੰਨੇ ਭਾਵੇਂ
ਹਾਂਜੀ ਹਾਂਜੀ,
ਦੋਵੇਂ ਪਾਸੇ। ਲਿਆਓ ਲਿਆਓ ਲਿਆਓ।
ਭਾਵੇਂ ਇੱਥੇ ਬਾਜ਼ਾਰ 'ਚ ਹੀ ਬਹਿ ਜਾਈਏ ਥੱਲੇ।
ਹਾਂ
ਪਿੱਛੋਂ ਦੀ ਬਹਿ ਜਾਓ, ਗਾੜੀਆਂ ਦੀ ਬਹਿ ਜਾਓ, ਕਿਸੇ ਦੀ ਮਰਜ਼ੀ ਬਹਿ ਜਾਓ।
ਨਹੀਂ ਨਹੀਂ ਠੀਕ ਆ। ਝੋਟੀ ਵੀ ਸੋਹਣੀ ਬਹੁਤ।
ਹਾਂਜੀ,
ਲਿਆਓ ਆ ਜਾਓ ਆ ਜਾਓ ਆ ਜਾਓ, ਲੈ ਚਲੋ।
ਕਰ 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 ਮਾਰੋ।
ਬਸ ਠੀਕ ਆ।
ਚੱਲ ਚੱਲ ਆ ਗਈ, ਆ ਗਈ।
ਚਲੋ ਕੱਟੀ ਮਗਰ ਆ ਗਈ।
ਕੱਟੀ ਮਗਰ ਆ ਗਈ ਜੀ, ਮੋਹਰਾਂ ਦੀ ਕੱਟੀ ਜੇ, ਮੈਂ ਨੀਲੀ ਦੀ ਹੈ, ਡਾਇਮੰਡ ਦੀ। ਚਲੋ ਟੀਕਾ ਲਾ ਆਉਂਦੇ ਏਦਾਂ, ਬਾਕੀ ਦਾ ਧਾਰਾ ਦਿਖਾ ਦੋ ਕਿ ਬਈ ਥੱਲੇ ਕੋਈ ਮਤਲਬ ਆ ਵੇਖੋ, ਦਿਖਾਓ ਮਾੜਾ ਜਿਹਾ ਲਾਗੇ ਹੋ ਕੇ।
ਹਾਂਜੀ ਮਾਰ ਲਓ ਮਾਰ ਲਓ ਫਿਰ।
ਥੱਲੇ ਮਾਰਦੇ ਥੱਲੇ।
ਥੱਲੇ ਮਾਰ ਅੰਦਰੋਂ ਥੱਲੇ ਮਾਰ। ਵੇਖੋ ਚਵਾਈ ਵੇਖੋ, ਹਾਂ ਕਿ ਦੁੱਗਣਾ ਮਈਆਂ ਵਾਲੀ ਚਵਾਈ ਇਹ ਵੇਖੋ।
ਚਵਾਈ ਬਹੁਤ ਸੋਹਣੀ ਹੈ। ਨਹੀਂ ਕੋਈ ਕੋਈ ਠੀਕ ਹੈ।
ਜੇ ਇਹਦੀ ਮਰਜ਼ੀ ਬਈ ਜਾ ਥੱਲੇ, ਇਹਦੇ ਵਿਚਾਰੀ ਦੇ ਨਹੀਂ ਠੰਡੀ ਧੀਰੀ ਹੈ।
ਨਹੀਂ ਕੋਈ ਆਦਾ ਗੱਲ ਹੀ ਕੋਈ ਨਹੀਂ ਜੀ।
ਹਾਂਜੀ, ਝੋਟੀ ਵਾਲੀ ਗੱਲ, ਬੇਲ ਬੂਲ ਵੇਖੋ ਕਿੱਡੀ ਲੰਮੀ ਬੇਲ ਦੀ।
ਹਾਂਜੀ
ਸੰਦੀਪ ਜੀ ਜਾਇਜ਼ ਹੀ ਆ ਬਿਲਕੁਲ, ਦੇ ਦੀ ਇੱਕ ਦਸ ਦੀ,
ਜੈ ਜੀ ਜੈ ਜੀ। ਚਲੋ ਜੀ ਛੱਡ ਦੇ ਛੱਡ ਦੋ ਛੱਡ ਦੋ ਜੀ।
ਬਾਕੀ ਤੁਸੀਂ ਦੱਸ। ਹਾਂਜੀ, ਪੰਜ ਘੱਟ ਕਰ ਦਈਏ, ਇੱਕ ਪੰਜ
ਇੱਕ ਬੰਦ ਲੱਖ ਦੀ ਜਾਨ ਦੀ ਪੂਰੇ।
ਲੱਖ ਦੇ।
ਕੁਆਲਿਟੀ ਆ ਵੇਖੋ ਝੋਟੀ ਦੀ ਕਰੀ।
ਨਹੀਂ, ਕੁਆਲਿਟੀ ਹੈਗੀ ਆ।
ਬਾਕੀ ਇਦਾਂ ਦੀ ਝੋਟੀ ਠੰਡੀ ਧੀਰੀ ਲੱਭਦੀ ਝੋਟੀ, ਭਾਵੇਂ ਮੰਡੀ ਲੈ ਜਾ ਤਾਂ ਲੱਖ ਸਵਾ ਲੱਖ ਨੂੰ ਵੇਚਣਾ ਜਿੰਨੀ ਠੰਡੀ ਧੀਰੀ।
ਹਾਂ ਹਾਂ,
ਤੇ ਬਾਕੀ ਚਲੋ ਜਿੱਦਾਂ ਤੁਸੀਂ ਆਖੋ ਕਰ ਲੈਂਦੇ ਆ।
ਚਲੋ ਲੱਖ ਦੀ ਜਾਣ ਦੋ,
ਸੰਦੀਪ ਜੀ ਦੋ ਹਜ਼ਾਰ ਹੋਰ ਕਰ ਦਾਂਗੇ, ਪਚਾਨਵੇਂ ਹਜ਼ਾਰ ਦੀ ਝੋਟੀ, ਠੀਕ ਹੈ ਜੀ।
ਅਠਾਨਵੇਂ ਹਜ਼ਾਰ ਦੀ। ਨਾ ਬਿਲਕੁਲ ਬਿਲਕੁਲ ਜਾਇਜ਼ ਜਾਇਜ਼ ਹੀ ਹੈ।
ਬਿਲਕੁਲ ਪਚਾਨਵੇਂ, ਬਿਲਕੁਲ ਜਾਇਜ਼ ਪਚਾਨਵੇਂ ਹਜ਼ਾਰ ਦੀ ਝੋਟੀ, ਬਿਲਕੁਲ ਬਿਲਕੁਲ ਜਾਇਜ਼ ਮੁੱਲ ਜਿਹੜਾ ਪਚਾਨਵੇਂ ਹਜ਼ਾਰ ਦੀ, ਹਾਂ ਨਾ।
ਤੇ ਨਸਲਾਂ ਝੋਟੀ ਦੇ ਬਾਈ ਜੈ ਜੀ ਜੈ ਜੈ ਜੀ, ਬਹੁਤ ਸੋਹਣੀ।
ਤੇ ਬਾਕੀ ਚਲੋ ਉੱਨੀ ਕੀ ਮਾਨਤਾਨ ਇੱਥੇ ਕਰਾਂਗੇ, ਜਿਹੜੀ ਛੋੜ ਛੱਪਾ ਉਹ ਕਰਾਂਗੇ, ਪਰ ਪਚਾਨਵੇਂ ਹਜ਼ਾਰ ਦੀ, ਠੀਕ ਹੈ ਜੀ, ਬਿਲਕੁਲ ਜਾਇਜ਼।
ਚਲੋ ਠੀਕ ਆ, ਬਿਲਕੁਲ ਆ ਜਾਓ। ਇਹ ਜੀ
ਇਹ ਜੀ ਪਹਿਲਾ ਸੂਆ ਜਿਹਦਾ ਵੀ ਪਹਿਲਾ ਸੂਆ, ਹਰਿਆਣੇ ਦੀ ਝੋਟੀ ਜੇ, ਵਿਖਾਵਾ ਚੱਡੇ ਦਾ ਘੱਟ ਕਰਦੀ ਆ।
ਅੱਛਾ, ਪਹਿਲਾ ਸੂਆ। ਹਾਂਜੀ,
ਦੁੱਧ ਦਸ ਤੋਂ ਗਿਆਰਾਂ ਹੋਊ, ਬਾਰਾਂ ਗਿਆਰਾਂ ਇਸ ਵੇਲੇ, ਹਾਂ ਇਸ ਵੇਲੇ ਜਿਹੜਾ ਵਾ ਦੁੱਧ
ਦਸ ਤੋਂ ਗਿਆਰਾਂ ਬਾਰਾਂ ਕਿਲੋ ਹੋਊਗਾ। ਠੀਕ ਆ।
ਗਿਆਰਾਂ ਕਿਲੋ ਪੱਕਾ ਦੁੱਧ ਕੰਡੇ ਵਾਲਾ।
ਪਿਓਰ ਚੌਕੀ, ਚਾਰ ਦੰਦ ਤੇ ਦੁੱਧ ਵੱਧ ਚਲੋ ਉੱਨੀ ਕੀ ਦਾ ਚਲੋ ਮਤਲਬ ਸਾਡੇ ਕੋਲ ਹੋਇਆ ਥੋੜਾ ਜਿਹਾ ਫਰਕ ਪਿਆ ਇਹਦਾ ਉੱਪਰੇ ਥਾਂ ਕਰਕੇ।
ਚਾਰ ਦੰਦ।
ਵੈਸੇ ਅਜੇ ਵੀ ਦੁੱਧ ਜਿਹੜਾ ਠੰਡਾ ਕੰਡੇ ਵਾਲਾ ਗਿਆਰਾਂ ਲੀਟਰ ਹੋਊਗਾ ਕੰਡੇ ਵਾਲਾ।
ਹਾਂਜੀ ਹਾਂਜੀ, ਲਓ ਜੀ ਵੇਖੋ ਕਰਾਂ ਜੀ,
ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਮਗਰ ਕੱਟਾ ਜੇ ਇਹਦੇ ਵਿੱਚ, ਪਿਓਰ ਚਾਰ ਦੰਦ ਦੇ ਵੀ ਚੌਕੀ ਜੇ, ਚਾਰ ਦੰਦ ਖੋਲ ਕੇ ਦਿਖਾ ਦਿਓ ਦੰਦ ਪਹਿਲਾਂ।
ਚਾਰ ਦੰਦ, ਪਹਿਲਾ ਸੂਆ ਝੋਟੀ। ਹਾਂ
ਮੂੰਹ ਕਰਾਉ ਨਹੀਂ ਆਉਂਦੇ, ਚੱਲ ਦਿਖਾਓ ਬਾਹਰ ਕੱਢ।
ਦੇਖੋ ਜੀ, ਹਾਂ ਚਾਰ ਚਾਰ ਦੰਦ ਹੀ ਆ, ਚਾਰ ਹੀ ਹੈ ਜੀ, ਚਾਰ ਹੀ ਹੈ।
ਚਾਰ ਦੰਦ ਜੇ ਜੀ, ਚੌਕੀ ਜੇ ਪਿਓਰ ਚਾਰ ਦੰਦ ਜੇ।
ਤੋਰੋ ਕਰਾਂ ਜੀ, ਕੱਟਾ ਮਗਰ ਆ ਗਈ ਜੀ।
ਚੱਲ ਕਰਮ ਵਾਲੀ।
ਵੇਖੋ ਵੱਡੀ ਝੋਟੀ ਪੂਰੀ ਤੇ ਜੈਡ ਬਲੈਕ ਕਾਲੀ ਸ਼ਾਹ।
ਹਾਂਜੀ, ਸੂਆ ਵੀਹਾਂ ਦਿਨਾਂ ਦਾ ਜੇ, ਆਹ ਬੱਚਾ ਜੇ ਮਗਰ ਇਹਦੇ, ਆਹ ਬੱਚਾ ਜੇ, ਇੱਕ ਵੀ ਪੂਛ ਦਾ ਵਾਲ ਵੀ ਨਹੀਂ ਚਿੱਟਾ ਇਹਦਾ।
ਸ਼ਾਹ ਬੱਚਾ। ਠੀਕ ਹੈ, ਬਿਲਕੁਲ।
ਹਾਂਜੀ,
ਆ ਜਾਓ,
ਦੁੱਧ ਦਸ ਤੋਂ ਗਿਆਰਾਂ ਕਿਲੋ ਪੱਕਾ ਠੰਡਾ ਹੈਗਾ ਕੰਡੇ ਵਾਲਾ।
ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ। ਬਸ ਚਲੋ
ਬਾਕੀ ਚਵਾ ਲੱਗਾ ਸੰਦੀਪ ਜੀ, ਕਿਆ ਹੀ ਬਾਤਾਂ ਇਹਨੂੰ ਵੀ, ਮੋਟਾ ਥਣ, ਮੋਟੀ ਧਾਰ, ਉਂਗਲ ਵਰਗੀ ਧਾਰ ਆਊਗੀ, ਬਹੁਤ ਵਧੀਆ ਚਵਾਈ, ਠੰਡੀ ਧੀਰੀ ਰੱਜ ਕੇ ਦੁੱਧ ਦਸ ਗਿਆਰਾਂ ਕਿਲੋ ਹੋਊਗਾ।
ਬਸ ਠੀਕ।
ਇੱਕ ਵੀ ਵਾਲ ਕੋਈ ਚਿੱਟਾ ਦਿਖਾ ਦੇ ਪੂਛ ਦਾ ਜਾਂ ਸਿਰ ਦਾ ਜਾਂ ਕਿਸੇ ਵੀ ਜਗ੍ਹਾ, ਬਿਲਕੁਲ ਜੈਡ ਬਲੈਕ।
ਨਹੀਂ ਨਹੀਂ, ਬਿਲਕੁਲ ਨਹੀਂ, ਜੈਡ ਬਲੈਕ ਹੀ ਭਾਜੀ।
ਤੇ ਮੁੱਲ ਇਹਦਾ ਵੀ ਜਾਇਜ਼ ਹੈ ਸੰਦੀਪ ਜੀ, ਇਹਦਾ ਮੈਂ ਤਾਂ ਇੱਕ ਤਾਂ ਹੀ ਕਰ ਲਈਏ,
ਇਹ ਵੀ ਬਸ ਹਾਂ ਨਾ ਵਾਲੇ ਕੰਮ ਬਣ ਗਏ ਬਿਲਕੁਲ।
ਹਾਂ ਨਾ ਵਾਲੀ ਉਸੇ ਦੇ ਰੇਟ ਤੇ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਹਜ਼ਾਰ ਦੀ, ਹਾਂ ਨਾ ਛੋੜ ਹੀ ਹੋਣੀ ਆ, ਹਾਂ ਨਾ ਪਚਾਨਵੇਂ ਦੀ ਇਹ ਵੀ, ਠੀਕ ਹੈ ਜੀ।
ਪਚਾਨਵੇਂ ਹਜ਼ਾਰ। ਚੱਲਣ ਦੋ, ਬਸ ਛੋੜ ਹੀ ਹੋਣੀ ਹੁਣ ਬਿਲਕੁਲ। ਚਲੋ ਆ ਜਾਓ ਜੀ। ਇਹ ਜੀ ਅੱਛਾ, ਕੱਲ ਦੀ ਸੂਈ ਹੈ।
ਇਹ ਦੂਜਾ ਸੂਆ ਜੇ, ਇਹ ਕੱਲ ਦੀ ਸੂਈ ਜੇ। ਲੇਵਾ ਵੇਖੋ ਪਹਿਲਾਂ ਦਿਖਾਓ ਇੱਕ ਨਾ, ਬੌਲਾ ਦਸ ਗਿਆਰਾਂ ਕਿਲੋ ਆ ਮੈਂ ਕੋਲ ਇਸ ਵੇਲੇ
ਠੀਕ ਆ।
ਸਟਾਰਟਿੰਗ ਬੋਲਾ ਇਹਦਾ ਗਿਆਰਾਂ ਕਿਲੋ।
ਸਟਾਰਟਿੰਗ ਜਿਹੜਾ ਬੌਲਾ ਵਾ ਦਸ ਗਿਆਰਾਂ ਕਿਲੋ ਬੌਲਾ ਜੇ, ਅਜੇ ਲੱਕਾ ਲਾਇਆ ਮੈਂ ਨੇ ਬਿਲਕੁਲ ਸੱਪੀ ਆ। ਇੱਕ ਦਿਨ ਸੂਣ ਤੋਂ ਪਰਸੋਂ ਪੱਠੇ ਨਹੀਂ ਖਾਦੇ, ਕੱਲ ਦੇ ਵੀ ਨਹੀਂ ਖਾਦੇ, ਹੁਣ ਪੱਠੇ ਚੱਕੇ ਜੀ।
ਹਾਂ
ਮਗਰ ਇਹਦੇ ਕੱਟੀ ਆ।
ਹਾਂ, ਕੱਟੀ ਮਾਰ, ਕੱਟੀ ਮਾਰ ਆ ਗਈ।
ਤੇ ਮਗਰ ਕੱਟੀ ਜੇ ਇਹਦੇ, ਕੱਲ ਦੀ ਸੂਈ ਜੇ ਤੇ ਚਵਾਈ ਲੱਗੀ ਕਿਤੇ ਬਹੁਤ ਟੌਪ ਦੀ।
ਨਹੀਂ ਠੀਕ ਹੈ ਫਿਰ,
ਹਾਂਜੀ, ਲੇਵਾ ਬਾਕੀ ਵੇਖੋ ਅਜੇ ਐ ਪ੍ਰਿਆ ਜੇ ਚੋਈ ਚਵਾਈ ਬਹੁਤ ਬਾਹਰ ਆਉਂਦੀ ਜਾਣੀ ਜਾਣੀ ਅਜੇ।
ਬਿਲ ਬਿਲਕੁਲ ਨਹੀਂ ਦੇਖੀ ਦੁੱਧ ਵਾਲੀ ਮੈਂ ਜੀ।
ਹਾਂਜੀ, ਦੁੱਧ ਵਾਲੀ ਹੈ ਜੀ।
ਚਲੋ ਹੋਰ ਵੀਰੇ, ਲਓ ਜੀ, ਇਹ ਵੀ ਹੁਣ ਨੀਲੀ ਸਮਝ ਲਓ, ਗਰੈਂਡਰ ਸਮਝ ਲਓ, ਮੋਹਰਾ ਸਮਝ ਲਓ, ਜਿਹੜੀ ਮਰਜ਼ੀ ਸਮਝ ਲਓ।
ਨਾ ਨੀਲੀ ਜਿਹੜੀ ਮਰਜ਼ੀ ਸਮਝ ਲੈ ਕੋਈ।
ਹਾਂ
ਚੱਲ ਮੈਂ ਲੱਕਾ ਲਾ ਕੇ ਥੋੜਾ ਜਿਹਾ ਸੂਸਾ ਚ ਆਈ ਹੈਗੀ, ਮੈਂ ਬੜੀ ਓਦਾਂ ਵੈਸੇ ਲੇਵੇ ਦੀਆਂ ਕਮਾਲਾਂ ਸੀ ਬਾਕੀ ਚਲੋ।
ਹਾਂਜੀ ਹਾਂਜੀ, ਨਹੀਂ ਸੋਹਣੀ ਝੋਟੀ ਹੈ ਬਾਈ ਜੀ।
ਹਾਂਜੀ ਹਾਂਜੀ,
ਆ ਜਾਓ ਆ ਜਾਓ।
ਚੱਲ
ਹਾਂਜੀ ਬਾਈ ਜੀ, ਫਿਰ
ਜੀ ਇਹਦਾ ਵੀ ਜਾਇਜ਼ ਹੀ ਆ।
ਅੱਛਾ
ਝੋਟੀ ਦੁੱਧ ਦੇ ਹਿਸਾਬ ਨਾਲ ਤੇ ਸਵਾ ਲੱਖ ਦੀ ਵਿਕੂਗੀ ਜੇ ਦੁੱਧ ਉਹਨਾਂ ਕਰਕੇ ਦੁੱਧ ਸੋਲਾਂ ਪੰਦਰਾਂ ਸੋਲਾਂ ਕਿਲੋ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਕੱਢਿਆ ਨੇ। ਬਾਕੀ ਚਲੋ ਐ ਵੇਲੇ ਤੁਹਾਨੂੰ ਭਰਿਆ ਭਾਂਡਾ ਪਾ ਕੇ ਬੌਲੇ ਤੇ ਦੇਣ ਡਏ ਆ, ਠੀਕ ਹੈ ਜੀ। ਮੁੱਲ ਇਹਦਾ ਵੀ ਜਾਇਜ਼ ਹੀ ਆ, ਦੇ ਦੀ ਇੱਕ ਦਸ ਦੀ ਇਹ ਵੀ।
ਇੱਕੋ ਹੀ ਗੱਲ ਹੈ ਵੀ ਬਸ ਛੋੜ ਹੀ ਹੋਵੇ।
ਇੱਕੋ ਹੀ ਗੱਲ ਛੋੜੀ ਹੋਵੇ ਇੱਕ ਪੰਜ ਦੀ, ਠੀਕ ਹੈ ਜੀ, ਇੱਕ ਪੰਜ ਦੀ।
ਹਾਂਜੀ, ਚਲੋ ਜਾਣ ਦਿਓ ਬਿਲਕੁਲ।
ਹਾਂ ਨਾ ਇੱਕ ਪੰਜ।
ਇੱਕ ਪੰਜ ਆ ਜਾਓ। ਇਹ ਗੱਭਣ ਬਾਈ ਜੀ?
ਬਾਕੀ ਝੋਟੀ ਪੰਦਰਾਂ ਸੋਲਾਂ ਕਿਲੋ ਵਾਲੀ ਆ ਇਹ, ਪੰਦਰਾਂ ਸੋਲਾਂ ਕਿਲੋ ਦੁੱਧ ਕੱਢੂ ਆਰਾਮ ਨਾਲ ਖੁੱਲਾ ਡੁੱਲਾ।
ਬਿਲਕੁਲ। ਨਹੀਂ ਨਹੀਂ, ਕਰ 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 ਜਾਣਾ ਬਾਈ ਜੀ, ਕਰ ਜਾਣਾ।
ਹਾਂਜੀ,
ਲੇਵਾ ਰੱਖਦੇ ਮੈਂ ਇਹ ਗੱਭਣ ਆ।
ਇਹ ਗੱਬਣ ਜੇ ਦੂਜਾ ਸੂਆ ਜੇ, ਇਹ ਦੂਜਾ ਸੂਆ ਜੇ, ਪਹਿਲੇ ਸੂਏ ਝੋਟੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਵੀ ਕੱਢਿਆ ਜੇ।
ਅੱਛਾ, ਠੀਕ ਆ।
ਦੂਜਾ ਸੂਆ ਜੇ, ਬਾਕੀ ਲੇਵੇ ਤੋਂ ਆਪੇ ਹਿਸਾਬ ਨਾਲ ਵੀ ਕਿੰਨਾ ਦੁੱਧ ਕੱਢ। ਵੇਖੋ ਮੈਂ ਤੜਕੇ ਨਾ।
ਚੰਗੀ ਮੈਂ ਹੈ ਜੀ।
ਇਹ ਜੋੜਾ ਹੀ ਨਹੀਂ ਰਾਜਸਥਾਨ ਦਾ।
ਇਹ ਰਾਜਸਥਾਨ ਦਾ ਜੋੜਾ ਜੇ,
ਇਹ
ਅੱਛਾ, ਰਾਤ
ਹਾਂ ਇਹ ਰਾਜਸਥਾਨ ਦੀਆਂ ਦੋਵੇਂ ਮਈਆਂ।
ਆ ਵੀ ਮੈਂ ਵੱਡੀ ਜਿਹੜੀ ਰਾਜਸਥਾਨ ਦਾ ਜੋੜਾ ਹੀ ਆ।
ਹਾਂਜੀ।
ਇਹ ਵੀ ਮੈਂ ਵੱਡੀ ਰਾਜਸਥਾਨ ਦੋਵੇਂ ਜੋੜਾ ਲਾਇਆ ਰਾਜਸਥਾਨ।
ਅੱਛਾ, ਦੋਵੇਂ ਇਕੱਠੇ ਲੈ ਗਏ।
ਇਹ ਵੀ ਕੱਲ੍ਹ ਦੀ ਸੂਈ ਜੇ।
ਠੀਕ ਆ।
ਇਹ ਕੱਲ ਪੈਂਡੇ ਚੌਂ ਕਰਕੇ ਸੂਗੀ ਹੁੰਦਾ, ਜੇ ਦਿਨ ਨਹੀਂ ਪੂਰੇ ਹੋਏ ਇਹਦੇ ਪਹਿਲਾਂ ਸੂਗੀ ਥੋੜੀ ਜਿਹੀ।
ਹਾਂ, ਠੀਕ ਆ। ਤੇ ਖੋਲੋ ਵੀਰੇ, ਇਹਨੂੰ ਖੋਲੋ।
ਖੋਲੋ
ਹਾਂ, ਦਿਖਾ ਦੇ ਤੁਹਾਨੂੰ
ਗੇਟ ਨਾਲ ਬੈਠ ਤੋਂ ਚੱਲ ਲੱਗਾ।
ਬਸ ਠੀਕ ਆ। ਵਧੀਆ ਬਣ ਗਿਆ, ਉੱਚਾ ਥਾਂ ਹੋ ਗਿਆ।
ਹਾਂਜੀ ਵਧੀਆ ਹੋ ਗਿਆ, ਥੋੜਾ ਜ਼ਿਆਦਾ ਨੀਵਾਂ ਜਗਾੜ ਨਹੀਂ ਸੁੱਤਰ ਆਉਂਦਾ।
ਪਸ਼ੂ ਦੋ ਚਾਰ ਪੰਜ ਸਹੀ ਹੈ ਬਿਲਕੁਲ।
ਵੇਖੋ ਬਾਡੀ ਬੁੱਢੀ ਵੇਖੋ, ਮੈਂ ਤੇ ਪਸ਼ੂ ਵੇਖੋ, ਮੇਰੇ ਸਰੀਰ ਵੇਖੋ ਲੱਗਾ। ਅਜੇ ਮੈਂ ਹਫਤਾ ਨਹੀਂ ਸੂੰਦੀ ਤੇ ਪਰ ਇਹ ਆ ਵੀ ਪੈਂਟ ਦਾ ਸੂੰਦੀ ਦਾ ਗਹਿਣ ਪਾਈ।
ਚੰਗੀ ਚੰਗੀ ਭਾ ਭਾਰੀ ਮੱਝ ਵਧੀਆ, ਭਾਰੀ ਮੱਝ।
ਹਾਂਜੀ ਬਾਡੀ ਵੇਖੋ ਮੈਂ ਦੀ ਕਿੰਨੀ ਹੈ, ਬਹੁਤ ਚੰਗੀ।
ਬਸ ਠੀਕ ਹੈ। ਹਾਂਜੀ।
ਸੰਦੀਪ ਜੀ ਜੇ ਦੇ ਵਿੱਚ ਸਵਾ ਕੇ ਝੋਟੀ ਭਾਵੇਂ ਇੱਕ ਦਸ ਦੀ ਵੇਚ ਲਓ, ਪੰਦਰਾਂ ਦੀ ਵੇਚ ਲਓ, ਦੁੱਧ ਵਾਲੀ ਝੋਟੀ ਆ, ਗਰੰਟੀ ਵਾਲੀ ਆ।
ਹੂੰ,
ਬਾਕੀ ਆਪਾਂ ਉਹ ਮੁੱਲ ਨਹੀਂ ਕਰਨਾ ਤੇ ਲੱਖੋਂ ਬਾਹਰ ਤੇ ਜਦੋਂ ਮਰਜ਼ੀ ਵੇਚ ਲਈ ਵੇਚਦੀ, ਪਰ ਆਪਾਂ ਤਾਂ ਵੀ ਨਹੀਂ ਦੇਣੀ ਇਹਨੂੰ। ਪਚਾਨਵੇਂ ਹਜ਼ਾਰ ਦੀ ਦੇਣੀ, ਹਾਂ ਨਾ ਹੀ ਇਹਦੀ ਪਚਾਨਵੇਂ ਬਿਲਕੁਲ ਜਾਇਜ਼ ਹਾਂ ਨਾ ਹੋਣੀ ਹੈ।
ਇਹ ਵੀ ਠੀਕ ਹੈ ਬਿਲਕੁਲ। ਜੈ ਜੀ ਹੈ, ਜੈ ਜੀ।
ਇਹ ਚੋਂ ਕੋਈ ਆਖੇ ਨਾ ਛੋਟ ਕਰ ਲਓ, ਇੰਨੀ ਕਰ ਲਓ, ਉਨੀ ਕਰ ਲਓ, ਉਹ ਕੰਮ ਨਹੀਂ ਹੋਣਾ।
ਬਸ ਠੀਕ ਹੈ, ਛੋੜ ਹੀ ਹੋਣੀ ਜੀ ਵੈਸੇ ਇਹਦੇ ਵਿੱਚੋਂ। ਹੁਣ ਪਾਸੋਂ ਕਰਨਾ ਜਾਂ ਹੈਗਾ ਇੰਨੀ ਮਰਜ਼ੀ।
ਪੰਜ ਚਾਰ ਸੌ ਰੁਪਇਆ ਛੋਟ ਹੋਊਗੀ, ਉਹੀ ਹੋਣਾ, ਵੱਧ ਨਹੀਂ ਇਹ 'ਚ ਹੋਣਾ ਉਹੀ।
ਚਲੋ ਠੀਕ ਹੈ, ਆ ਜਾਓ ਹੁਣ ਇੱਧਰ।
ਇਹ ਵੀ ਰਾਜਸਥਾਨ ਦੀ, ਦੋਵੇਂ ਜੋੜਾ ਰਾਜਸਥਾਨ ਦਾ ਜੀ।
ਅੱਛਾ, ਇਹ ਬੱਚਾ ਮਗਰ ਕੱਟਿਆ ਜੀ?
ਇਹਦੇ ਕੱਟਾ ਜੀ।
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆਇਆ।
ਇਹਦਾ ਵਿਖਾਵਾ ਭਾਵੇਂ ਚੱਡੇ ਦਾ ਨਿੱਗਰ ਜੇ, ਦੁੱਧ ਦਸ ਕਿਲੋ ਬੋਲਾ ਹੋਊਗਾ ਇਸ ਵੇਲੇ, ਚੋਲੇ ਦੋ ਟਾਈਮ ਚੋਲੇ ਤਿੰਨ ਟਾਈਮ ਚਲਿਆ, ਪੱਥਰ ਵਰਗਾ ਚੱਡਾ ਜਿੰਨਾ ਵੀ ਹੋਊਗਾ, ਦੁੱਧ ਬੋਲਾ ਦਸ ਕਿਲੋ ਹੋਊਗਾ।
ਦਸ ਕਿਲੋ ਬੋਲਾ ਜੀ। ਹਾਂ, ਨਹੀਂ ਠੀਕ ਹੈ। ਖੋਲੋ ਵੀ।
ਖੋਲ।
ਲਓ ਜੀ, ਵੱਡੀ ਝੋਟੀ ਪੂਰੀ।
ਹਾਂਜੀ ਇਹ ਜੋੜਾ ਰਾਜਸਥਾਨ ਦਾ ਜੀ।
ਬਾਕੀ ਆਹ ਮਾਲੀ ਬਹੁਤ ਚੰਗਾ, ਪਿਓਰ ਮੋਹਰਾ ਚ ਆ ਗਿਆ ਜੀ।
ਹਾਂ ਹਾਂ, ਬਹੁਤ ਕਾਲਾ ਜੈਡ ਬਲੈਕ ਹੀ ਆ ਗਿਆ ਜੀ। ਤੋਰੋ।
ਕੱਦ ਵੇਖੋ ਕਿੱਡਾ ਝੋਟੀ ਦਾ, ਅਜੇ ਸੂਸਾ ਚ ਆਈ ਆ, ਬਾਕੀ ਖੱਪੀ ਸਪਾਈ ਪੈਂਡੇ ਪੂਣੇ ਦਾ ਡੰਗਰ ਹੋ ਜਾਂਦਾ ਅਜੇ।
ਨਹੀਂ, ਬਹੁਤ ਵੱਡੀ ਝੋਟੀ। ਬਿਲਕੁਲ ਬਿਲਕੁਲ।
ਬਾਕੀ ਦੁੱਧ ਵਾਲੀ ਹੈ, ਚੱਡਾ ਨਿੱਗਰ ਪੱਥਰ ਵਰਗਾ ਚੱਡਾ, ਦੁੱਧ ਬੜਾ ਕੱਢਦਾ ਜੀ।
ਦੁੱਧ ਵਾਲੀ ਆ ਜਾਓ ਜੀ।
ਲਾਸਟ ਵੀ ਸੀ ਜੀ ਹੁਣ ਬਸ।
ਇਹ ਲਾਸਟ ਪੀਸ ਹੈ ਜੀ, ਲਾਸਟ ਪੀਸ ਚੱਪ ਚੱਪ ਕਰਨਾ ਵਾਲਾ।
ਓਏ ਆ ਜਾ।
ਬੋਲੋ।
ਸੰਦੀਪ ਜੀ ਬੋਲੀਏ ਕਿ ਤੁਸੀਂ ਮੱਝ ਵੇਖ ਕੇ ਦੱਸ ਦਿਓ ਆਪੇ ਹੀ। ਹਿਸਾਬ ਲਾ ਲਓ, ਮੈਂ ਇਹਦਾ ਕੱਦ ਵੇਖ ਲਓ ਤੇ ਆਪੇ ਹਿਸਾਬ ਲਾ ਲਓ ਤੇ ਪਿੱਠ ਪੜਾ ਵੇਖੋ। ਮੈਂ ਦੇ ਦੀ ਇੱਕ ਪੰਦਰਾਂ ਦੀ ਇਹ ਵੀ
ਦੱਸ
ਜਾਇਜ਼ ਹੀ ਆ, ਜ਼ਿਆਦਾ ਨਹੀਂ ਮੰਗੇ ਉਹਦਾ।
ਜੈ ਜੀ, ਜੈ ਜੈ ਜੀ,
ਦੁੱਧ ਬੜਾ ਝੋਟੀ ਦਾ ਦਸ ਕਿਲੋ ਬੋਲਾ ਆਪਾਂ ਮੂੰਹ ਨਾਲ ਹੀ ਕਹਿ ਦੇਣਾ ਵਾ, ਜਦੋਂ ਚੋਈਏ ਪਤਾ ਚੱਲੂ।
ਬਾਕੀ ਸਟਾਰਟਿੰਗ ਦਸ ਕਿਲੋ ਦੀ ਆ ਹਲੇ, ਕੱਲ ਦੀ ਸੂਈ ਆ ਜੀ।
ਸਟਾਰਟਿੰਗ ਜਿਹੜੀ ਆ ਦਸ ਕਿਲੋ ਸਟਾਰਟ ਹੋਈ ਵੈਸੇ, ਤੇ ਬਾਕੀ ਤੁਸੀਂ ਜਿੱਦਾਂ ਕੋ ਕਰ ਲੈਂਦੇ। ਦੱਸ ਦਿਓ।
ਲਾ ਦੋ ਫਿਰ।
ਇੱਕ ਦਸ ਦੀ ਪੰਜ ਛੱਡ ਦਈਏ, ਪੰਜ ਹਜ਼ਾਰ ਹੋਰ ਛੋੜ, ਇੱਕ ਪੰਜ ਦੀ, ਇੱਕ ਪੰਜ ਦੀ।
ਇੱਕ ਪੰਜ ਦੋ ਹੀ ਹੋਰ ਛੋੜੇ, ਇੱਕ ਤਿੰਨ। ਚਲੋ ਜਾਣ ਦੋ, ਲਾਸਟ ਵੀ ਜਾਣ ਦੋ।
ਚਲੋ ਠੀਕ ਹੈ, ਕੋਈ ਨਹੀਂ, ਕਹਿ ਤਾ ਜਾਣ ਦੇ, ਕੋਈ ਗੱਲ ਨਹੀਂ, ਇੱਕ ਦੋ ਦੀ ਹੋ ਗਈ, ਠੀਕ ਹੈ।
ਚਲੋ ਦੇਖੋ ਜੀ, ਪੰਜ ਛੇ ਪਸ਼ੂ ਸੇਲ ਆ, ਬਾਕੀ ਮੇਰੇ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਕਿ ਨਹੀਂ ਆ ਇੱਕ ਵਾਰੀ ਸ਼ੰਭੂ ਕੈਮਰੇ ਕੋਲ ਹੋਰ ਘੁਮਾ ਲਈ।
ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਵੇ।
ਝੋਟੀ ਸਾਰੀ ਬੰਦਰ ਥੋੜੀ ਆ। ਇਹ ਠੀਕ ਆ, ਆਲਾ ਲੇਕਿਨ ਕੱਢ ਕੇ ਲਿਆਂਦਾ।
ਨਹੀਂ ਨਗੀਨਾ ਜੀ ਭਾਜੀ, ਬੜੇ ਮੁਸ਼ਕਲ ਨਾਲ ਲਿਆ ਝੋਟੀ, ਮਿਲਦੀ ਕਿੱਥੇ, ਕਈ ਗਾਹ ਇਕੱਠੇ ਹੋ ਗਏ ਉੱਥੇ, ਬੜੇ ਜ਼ੋਰ ਨਾਲ ਲਈ ਝੋਟੀ ਜਾਵੇ ਆਖੀ
ਹਾਂ, ਨਹੀਂ, ਬਿਲਕੁਲ ਬਿਲਕੁਲ
ਇਹ ਚਾਰ ਘੰਟੇ ਬਹਿ ਕੇ ਝੋਟੀ ਲਈ ਆਈ ਜੀ।
ਬਹਿ ਕੇ ਲਈ, ਹਿਸਾਬ ਲਾ ਲਓ।
ਅਗਲੇ ਦੇ ਘਰ ਬਹਿ ਕੇ, ਮੰਜਾ ਢਾ ਕੇ ਬਹਿ ਕੇ ਚਾਰ ਘੰਟੇ ਘੋਲ ਕੇ ਝੋਟੀ ਲੈ ਗਿਆ ਜੀ।
ਘਰੋਂ ਘਰੋਂ ਲਈ ਜੀ।
ਬਹੁਤ ਮੁਸ਼ਕਲ ਹੈ। ਹਾਂਜੀ, ਘਰੋਂ ਲਈ ਹੈ,
ਘਰੋਂ ਲਈ।
ਹੂੰ, ਚੰਗੀ ਸੰਭਾਲ ਕੀਤੀ।
ਘਰੋਂ ਲਈ। ਬਹੁਤ ਜ਼ਿਆਦਾ ਸਾਂਭੀ ਝੋਟੀ। ਬੇਲ ਵੇਖੋ ਕਿੱਡੀ ਲੰਮੀ ਆ, ਮਈਆਂ ਨਾਲੋਂ ਲੰਮੀ ਬੇਲ ਹੁੰਦਾ ਜੀ ਝੋਟੀ, ਲੰਬਾਈ ਬੜੀ ਆ। ਫਿਰ ਥੱਲੇ ਦੀ ਸਫਾਈਆਂ ਬੜੀਆਂ ਝੋਟੀ ਦੇ ਆ।
ਚਲੋ ਬਾਕੀ ਜਿਹੜਾ ਕੋਈ ਲੈ ਕੇ ਜਾਵੇ ਆ ਉਹਨੂੰ ਲੈਣੀ ਹੈ ਕਿ ਨਹੀਂ, ਕਿ ਨਹੀਂ ਜੀ?
ਹਾਂ, ਠੰਡੀ ਬੜੀ, ਫਿਰ ਵੇਖੋ ਜੇ ਦੀ ਮਰਜ਼ੀ, ਹਾਂਜੀ, ਜੇ ਦੀ ਮਰਜ਼ੀ ਬੈਠ ਰਵੇ
ਨਹੀਂ, ਨਸਲਾ ਝੋਟੀ ਬਾਈ, ਪੂਰੀ ਨਸਲਾ ਆ।
ਯਾਰ, ਠੰਡੀ ਧੀਰੀ ਹੈ ਜੀ।
ਬੋਲੋ ਨੰਬਰ ਜੀ ਫਿਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਕਾਲਾ ਤੇ ਪਿੰਡ ਤਿਮੋਵਾਲ, ਤੇ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਹਠ। ਦੋਨਾਂ ਦਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।